ਹੈਲੋ ਦੋਸਤੋ, ਅਰਬੀ ਨੂੰ ਛਿੱਲਣ ਤੋਂ ਬਾਅਦ ਜੀ ਕਈਆਂ ਨੂੰ ਇਸ ਗੱਲ ਦੀ ਸਮੱਸਿਆ ਹੁੰਦੀ ਆ ਕਿ ਉਹਨਾਂ ਦੇ ਹੱਥਾਂ ਤੇ ਖਾਜ ਖੁਜਲੀ ਹੋਣਾ ਸ਼ੁਰੂ ਹੋ ਜਾਂਦੀ ਹੈ ਜੀ। ਅੱਜ ਆਪਾਂ ਤੁਹਾਨੂੰ ਅਰਬੀ ਨੂੰ ਛਿੱਲਣ ਦਾ ਇੱਕ ਅਜਿਹਾ ਤਰੀਕਾ ਦੱਸਾਂਗੇ ਜਿਸ ਨਾਲ ਤੁਹਾਡੇ ਹੱਥਾਂ ਤੇ ਬਿਲਕੁਲ ਵੀ ਖਾਜ ਜਾਂ ਖੁਜਲੀ ਬਿਲਕੁਲ ਵੀ ਨਹੀਂ ਹੋਵੇਗੀ ਤੇ ਅਰਬੀ ਨੂੰ ਸੁੱਕੀ ਸਬਜ਼ੀ ਬਣਾਉਣ ਦਾ ਵੀ ਤਰੀਕਾ ਆਪਾਂ ਤੁਹਾਨੂੰ ਦੱਸਾਂਗੇ। ਅਗਰ ਤੁਹਾਨੂੰ ਇਸ ਦੀ ਰੈਸਪੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਦੇ ਲਈ ਜੀ ਆਪਾਂ ਨੇ ਦੇਖੋ ਹਾਫ ਕੇਜੀ ਅਰਬੀ ਲਈ ਆ। ਹੁਣ ਆਪਾਂ ਇਸ ਦੇ ਉੱਪਰ ਹਲਕਾ ਜਿਹਾ ਪਾਣੀ ਪਾ ਕੇ ਇਸ ਨੂੰ ਧੋ ਲਵਾਂਗੇ ਤੇ ਨਾਲ ਦੀ ਨਾਲ ਆਪਾਂ ਇਸ ਨੂੰ ਇੱਕ ਕੜਾਹੀ ਵਿੱਚ ਜੀ ਆਪਾਂ ਨੇ ਪਾਣੀ ਪਾਇਆਗਾ, ਇਸ ਨੂੰ ਆਪਾਂ ਨੇ ਗਰਮ ਕਰ ਲਿਆਗਾ। ਇਸ ਵਿੱਚ ਅੱਧਾ ਚਮਚਾ ਆਪਾਂ ਨਮਕ ਦਾ ਪਾ ਦੇਣਾਗਾ। ਫਿਰ ਆਪਾਂ ਇਸ ਵਿੱਚ ਅਰਬੀ ਪਾ ਦੇਵਾਂਗੇ। ਅਰਬੀ ਪਾਉਣ ਤੋਂ ਬਾਅਦ ਜੀ ਆਪਾਂ ਨੇ ਗੈਸ ਨੂੰ ਮੀਡੀਅਮ ਟੂ ਹਾਈ ਗੈਸ ਤੇ 4-5 ਮਿੰਟਾਂ ਲਈ ਆਪਾਂ ਨੇ ਇਸ ਨੂੰ ਉਬਾਲਣਾਗਾ ਅਰਬੀ ਨੂੰ ਢੱਕ ਕੇ, ਕਿ ਅਰਬੀ ਆਪਣੀ ਇੰਨੀ ਕੁ ਜ਼ਿਆਦਾ ਕੁੱਕ ਹੋ ਜਾਵੇ ਕਿ ਉਸ ਦਾ ਉੱਪਰਲਾ ਜੋ ਛਿਲਕਾ ਗਾ ਉਹ ਲਹਿ ਜਾਵੇ। ਜ਼ਿਆਦਾ ਆਪਾਂ ਇਸ ਨੂੰ ਉਬਾਲਣਾ ਨਹੀਂ ਹੈਗਾ ਕਿਉਂਕਿ ਆਪਾਂ ਅੱਜ ਅਰਬੀ ਦੀ ਸੁੱਕੀ ਸਬਜ਼ੀ ਵੀ ਬਣਾ ਕੇ ਤਿਆਰ ਕਰ ਰਹੇ ਹਾਂ। ਹੁਣ ਆਪਾਂ ਦੇਖੋ ਜੀ ਇਸ ਨੂੰ ਲਗਭਗ 5 ਮਿੰਟ ਹੋ ਚੁੱਕੇ ਨੇ। ਆਪਣੀ ਅਰਬੀ ਦਾ ਉੱਪਰਲਾ ਜੋ ਛਿਲਕਾ ਗਾ ਉਹ ਸੌਫਟ ਹੋ ਚੁੱਕਿਆ ਗਾ। ਹੁਣ ਆਪਾਂ ਗੈਸ ਬੰਦ ਕਰਕੇ ਇਸ ਨੂੰ ਠੰਡੇ ਪਾਣੀ ਵਿੱਚ ਪਾ ਦੇਣਾਗਾ। ਠੰਡੇ ਪਾਣੀ ਵਿੱਚ ਪਾਉਣ ਤੋਂ ਬਾਅਦ ਜੀ ਆਪਾਂ ਇਸ ਨੂੰ 15-20 ਮਿੰਟ ਲਈ ਰੱਖ ਦੇਣਾਗਾ ਤਾਂ ਕਿ ਇਸ ਦਾ ਪਾਣੀ ਆ ਜੋ ਉੱਪਰੋਂ ਹਲਕਾ ਜਿਹਾ ਸੁੱਕ ਜਾਵੇ, ਕਿਉਂਕਿ ਗਿੱਲੀ ਅਰਬੀ ਆਪਾਂ ਨੇ ਬਿਲਕੁਲ ਵੀ ਨਹੀਂ ਛਿੱਲਣੀ ਹੈਗੀ। ਹਲਕੀ ਜਿਹੀ ਆਪਣੀ ਇਹ ਅਰਬੀ ਡਰਾਈ ਹੋ ਜਾਣੀ ਚਾਹੀਦੀ ਆ। ਫਿਰ ਦੇਖੋ ਜੀ ਇਸ ਦਾ ਛਿਲਕਾ ਬੜੀ ਆਸਾਨੀ ਨਾਲ ਲਹਿ ਜਾਵੇਗਾ ਤੇ ਤੁਹਾਡੇ ਹੱਥਾਂ ਤੇ ਵੀ ਇਸ ਤਰੀਕੇ ਨਾਲ ਕਦੇ ਵੀ ਖਾਜ ਜਾਂ ਖੁਜਲੀ ਬਿਲਕੁਲ ਵੀ ਨਹੀਂ ਹੋਵੇਗੀ। ਜੇ ਤੁਹਾਨੂੰ ਇਸ ਗੱਲ ਦੀ ਸਮੱਸਿਆ ਜੀ ਅਰਬੀ ਛਿੱਲਣ ਤੋਂ ਬਾਅਦ ਤੁਹਾਡੇ ਹੱਥਾਂ ਤੇ ਖਾਜ ਜਾਂ ਖੁਜਲੀ ਹੁੰਦੀ ਆ ਤਾਂ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਅਰਬੀ ਨੂੰ ਛਿੱਲ ਕੇ ਜ਼ਰੂਰ ਟਰਾਈ ਕਰਿਓ। ਜਦੋਂ ਅਰਬੀ ਸੁੱਕ ਗਈ ਜੀ ਫਿਰ ਆਪਾਂ ਇਸ ਨੂੰ ਛਿੱਲਣ ਲੱਗਣਾ। ਗਿੱਲੀ ਅਰਬੀ ਨੂੰ ਆਪਾਂ ਬਿਲਕੁਲ ਵੀ ਹੱਥ ਨਹੀਂ ਲਗਾਉਣਾ ਹੈਗਾ। ਤੇ ਹੁਣ ਦੇਖੋ ਆਪਾਂ ਇਸ ਦੇ ਦੋ ਪੀਸ ਕਰ ਲੈਣੇ ਨੇ। ਤੁਸੀਂ ਦੇਖ ਸਕਦੇ ਵਿੱਚੋਂ ਵੀ ਇਹ ਬਿਲਕੁਲ ਕੱਚੀ ਹੈ ਜੀ। ਇਸੇ ਤਰੀਕੇ ਨਾਲ ਜੀ ਆਪਾਂ ਨੇ ਸਾਰੀ ਅਰਬੀ ਛਿੱਲ ਕੇ ਰੈਡੀ ਕਰ ਲੈਣੀ ਆ। ਆਪਾਂ ਅਰਬੀ ਦੀ ਸੁੱਕੀ ਸਬਜ਼ੀ ਬਣਾ ਰਹੇ ਹਾਂ, ਇਸ ਕਰਕੇ ਆਪਾਂ ਨੇ ਮੀਡੀਅਮ ਸਾਈਜ਼ ਦੀ ਅਰਬੀ ਲਈ ਹੈ ਤੇ ਇਸ ਦੇ ਸਿਰਫ ਦੋ ਦੋ ਪੀਸ ਹੀ ਆਪਾਂ ਕਰਾਂਗੇ। ਬਸ ਅਰਬੀ ਨੂੰ ਆਪਾਂ ਇੰਨਾ ਕੁ ਉਬਾਲਣਾਗਾ ਕਿ ਉੱਪਰਲਾ ਛਿਲਕਾ ਹੀ ਇਸ ਦਾ ਆਸਾਨੀ ਨਾਲ ਲਹਿ ਜੇ। ਓਵਰ ਕੁੱਕ ਨਹੀਂ ਕਰਨਾ ਸਬਜ਼ੀ ਨੂੰ ਜੀ, ਜੇ ਆਪਾਂ ਨੇ ਇਸ ਨੂੰ ਡਰਾਈ ਸਬਜ਼ੀ ਬਣਾ ਕੇ ਤਿਆਰ ਕਰਨਾ ਅਰਬੀ ਦੀ।
ਇਸ ਤਰੀਕੇ ਨਾਲ ਜੀ ਦੇਖੋ ਆਪਾਂ ਨੇ ਦੋ ਪੀਸ ਕਰ ਲੈਣੇ ਨੇ। ਸਾਰੀ ਅਰਬੀ ਜੀ ਆਪਾਂ ਨੇ ਕੱਟ ਕੇ ਛਿੱਲ ਕੇ ਰੈਡੀ ਕਰ ਲਈ ਹੈ। ਹੁਣ ਆਪਾਂ ਨੇ ਜੀ ਇੱਕ ਕੜਾਹੀ ਵਿੱਚ ਸਰੋਂ ਦਾ ਤੇਲ ਪਾਏਗਾ। ਇਸ ਵਿੱਚ ਆਪਾਂ ਅਰਬੀ ਨੂੰ ਫਰਾਈ ਕਰਾਂਗੇ। ਮੀਡੀਅਮ ਟੂ ਹਾਈ ਗੈਸ ਤੇ ਜੀ ਆਪਾਂ ਅਰਬੀ ਨੂੰ ਇੰਨਾ ਫਰਾਈ ਕਰਨਾ ਗਾ ਕਿ ਇਹ ਪੂਰੀ ਤਰ੍ਹਾਂ ਕੁੱਕ ਹੋ ਜਾਵੇ। ਫਰਾਈ ਕਰਕੇ ਜੀ ਅਰਬੀ ਨੂੰ ਜੇ ਆਪਾਂ ਬਣਾਈਏ ਤਾਂ ਇਹ ਅਰਬੀ ਦੀ ਸਬਜ਼ੀ, ਸੁੱਕੀ ਸਬਜ਼ੀ ਅਰਬੀ ਦੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਬਹੁਤ ਹੀ ਘੱਟ ਟਾਈਮ ਵਿੱਚ ਜੀ ਇਹ ਅਰਬੀ ਦੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਫਰਾਈ ਕਰਕੇ। ਸਬਜ਼ੀ ਆਪਣੀ ਦੇਖੋ ਜੀ ਫਰਾਈ ਹੋ ਚੁੱਕੀ ਹੈ। ਇੱਕ ਨਾਈਫ ਨਾਲ ਆਪਾਂ ਇਸ ਨੂੰ ਚੈੱਕ ਕਰ ਲਿਆ ਗਾ ਦੇਖੋ। ਹੁਣ ਆਪਾਂ ਜੀ ਇਸ ਨੂੰ ਇੱਕ ਪਲੇਟ ਵਿੱਚ ਨਿਕਾਲ ਲਵਾਂਗੇ। ਅਰਬੀ ਦੇ ਆਪਾਂ ਜੀ ਸਿਰਫ ਦੋ ਪੀਸ ਇਸ ਕਰਕੇ ਕੀਤੇ ਨੇ ਤਾਂ ਕਿ ਆਪਣੀ ਅਰਬੀ ਛੋਟੀ ਸੀਗੀ। ਜੇ ਜ਼ਿਆਦਾ ਵੱਡੀ ਅਰਬੀ ਹੈ ਤਾਂ ਤੁਸੀਂ ਤਿੰਨ ਜਾਂ ਚਾਰ ਪੀਸ ਵੀ ਆਪਣੀ ਚੋਇਸ ਮੁਤਾਬਕ ਕਰ ਸਕਦੇ ਹੋ। ਅਰਬੀ ਫਰਾਈ ਕਰਨ ਤੋਂ ਬਾਅਦ ਜੀ ਆਪਾਂ ਨੇ ਜੀਰਾ ਪਾਵਾਂਗੇ ਤੇਲ ਵਿੱਚ। ਬਰੀਕ ਚੌਪਿੰਗ ਕੀਤਾ ਹੋਇਆ ਜੀ ਆਪਾਂ ਨੇ ਪਿਆਜ਼ ਪਾਏਗਾ। ਪਿਆਜ਼ ਆਪਾਂ ਨੇ ਦੋ ਪਾਏ ਨੇ ਜੀ। ਜਿੰਜਰ ਗਾਰਲਿਕ ਪਾਏਗਾ, ਇਸ ਨੂੰ ਵੀ ਆਪਾਂ ਨੇ ਬਰੀਕ ਚੌਪਿੰਗ ਕਰ ਲਿਆ ਸੀ। ਹੁਣ ਆਪਾਂ ਜੀ ਪਿਆਜ਼ ਨੂੰ ਲਾਈਟ ਬਰਾਊਨ ਕਲਰ ਹੋਣ ਤੱਕ ਇਸ ਨੂੰ ਕੁੱਕ ਕਰਾਂਗੇ। ਜਦੋਂ ਵੀ ਆਪਾਂ ਜੀ ਅਰਬੀ ਦੀ ਸਬਜ਼ੀ ਬਣਾਉਂਦੇ ਆ ਤਾਂ ਇਸ ਵਿੱਚ ਹਿੰਗ ਆਪਾਂ ਲਾਜ਼ਮੀ ਪਾਉਣੀ ਆ, ਫਿਰ ਇਹ ਅਰਬੀ ਦੀ ਸਬਜ਼ੀ ਦਾ ਟੇਸਟ ਬਹੁਤ ਹੀ ਲਾਜਵਾਬ ਬਣ ਕੇ ਤਿਆਰ ਹੁੰਦਾ ਗਾ। ਪਿਆਜ਼ ਆਪਣਾ ਦੇਖੋ ਜੀ 50% ਤੋਂ ਥੋੜਾ ਜਿਹਾ ਜ਼ਿਆਦਾ ਰੋਸਟ ਹੋ ਚੁੱਕਿਆ ਹੈਗਾ। ਹੁਣ ਆਪਾਂ ਨੇ ਜੀ ਇਸ ਵਿੱਚ ਇੱਕ ਬੜੇ ਸਾਈਜ਼ ਦਾ ਟਮਾਟਰ ਲਿਆ ਗਾ ਤੇ ਇਸ ਦੀ ਆਪਾਂ ਨੇ ਪਿਊਰੀ ਬਣਾ ਕੇ ਫੇਰ ਪਾਈ ਆ। ਦੋ ਆਪਾਂ ਨੇ ਹਰੀਆਂ ਮਿਰਚਾਂ ਪਾਈਆਂ ਨੇ, ਇਸ ਨੂੰ ਆਪਾਂ ਨੇ ਬਰੀਕ ਚੌਪਿੰਗ ਕਰ ਲਿਆ ਸੀ। ਪਿਆਜ਼ ਆਪਾਂ ਨੇ ਜੀ ਹਮੇਸ਼ਾ ਅਰਬੀ ਦੀ ਸੁੱਕੀ ਸਬਜ਼ੀ ਵਿੱਚ ਬਰੀਕ ਚੌਪਿੰਗ ਕਰਕੇ ਪਾਉਣਾ ਗਾ। ਜੋ ਆਪਣਾ ਟਮਾਟਰ ਹੁੰਦਾ ਜੀ, ਇਸ ਨੂੰ ਆਪਾਂ ਨੇ ਬਿਲਕੁਲ ਇਸ ਦਾ ਪੇਸਟ ਬਣਾ ਕੇ ਫੇਰ ਪਾਉਣਾ ਗਾ। ਹੁਣ ਆਪਾਂ ਜੀ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਵਾਂਗੇ, ਰੈੱਡ ਚਿੱਲੀ ਪਾਊਡਰ ਪਾਵਾਂਗੇ ਜੀ।
ਥੋੜੀ ਜਿਹੀ ਆਪਾਂ ਹਲਦੀ ਪਾਵਾਂਗੇ ਰੰਗਤ ਲਈ, ਜ਼ਿਆਦਾ ਨਹੀਂ ਪਾਉਣੀ ਹਲਦੀ। ਗਰਮ ਮਸਾਲਾ ਪਾਵਾਂਗੇ, ਧਨੀਆ ਪਾਊਡਰ ਪਾਵਾਂਗੇ, ਥੋੜਾ ਜਿਹਾ ਆਪਾਂ ਜੀਰਾ ਪਾਊਡਰ ਪਾਵਾਂਗੇ। ਹੁਣ ਆਪਾਂ ਅੱਧੇ ਕੁ ਮਿੰਟ ਲਈ ਜੀ ਹਲਕਾ ਜਿਹਾ ਮਸਾਲਿਆਂ ਨੂੰ ਰੋਸਟ ਕਰ ਲੈਣਾਗਾ। ਹੁਣ ਆਪਾਂ ਇਸ ਨੂੰ ਢੱਕ ਕੇ 1 ਮਿੰਟ ਲਈ ਤੜਕੇ ਨੂੰ ਚੰਗੀ ਤਰ੍ਹਾਂ ਰੋਸਟ ਕਰਨਾਗਾ। 1 ਮਿੰਟ ਬਾਅਦ ਜੀ ਦੇਖੋ, ਤੜਕੇ ਨੇ ਆਪਣਾ ਤੇਲ ਛੱਡ ਦਿੱਤਾਗਾ। ਹੁਣ ਆਪਾਂ ਜੀ ਇਸ ਵਿੱਚ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਪਾਵਾਂਗੇ, ਕਿਉਂਕਿ ਆਪਾਂ ਨੇ ਹਲਦੀ ਘੱਟ ਪਾਈ ਆ, ਆਪਾਂ ਨੇ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਹੀ ਪਾਉਣਾਗਾ, ਇਸ ਕਰਕੇ ਆਪਾਂ ਨੇ ਹਲਦੀ ਘੱਟ ਰੱਖੀ ਸੀ। ਇਸ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ। ਹੁਣ ਆਪਾਂ ਜੀ ਇਸ ਵਿੱਚ ਫਰਾਈ ਕੀਤੀ ਹੋਈ ਅਰਬੀ ਐਡ ਕਰਾਂਗੇ। ਇਸ ਨੂੰ ਆਪਾਂ ਜੀ ਮਿਕਸ ਕਰਾਂਗੇ। ਹੁਣ ਆਪਾਂ ਜੀ ਅਰਬੀ ਨੂੰ ਲੋ ਗੈਸ ਤੇ 5-7 ਮਿੰਟਾਂ ਲਈ ਜੀ ਆਪਾਂ ਇਸ ਨੂੰ ਢੱਕ ਕੇ ਪਕਾਵਾਂਗੇ, ਤਾਂ ਕਿ ਮਸਾਲੇ ਚੰਗੀ ਤਰ੍ਹਾਂ ਅਰਬੀ ਵਿੱਚ ਮਿਕਸ ਹੋ ਜਾਣ। ਇੱਕ ਵਾਰ ਤੁਸੀਂ ਵੀ ਮੇਰੇ ਤਰੀਕੇ ਨਾਲ ਜੀ ਅਰਬੀ ਦੀ ਸੁੱਕੀ ਸਬਜ਼ੀ ਨੂੰ ਆਪਣੇ ਘਰ ਵਿੱਚ ਬਣਾ ਕੇ ਜ਼ਰੂਰ ਟਰਾਈ ਕਰਿਓ। ਅਗਰ ਤੁਹਾਨੂੰ ਜੀ ਇਸ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਤਾਂ ਮੇਰੀ ਵੀਡੀਓ ਨੂੰ ਜੀ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰ ਦਿਆ ਕਰੋ। ਦੇਖੋ ਜੀ, ਜੋ ਆਪਾਂ ਥੋੜਾ ਜਿਹਾ ਪਾਣੀ ਐਡ ਕੀਤਾ ਸੀ, ਉਹ ਵੀ ਸੁੱਕ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਹਰਾ ਧਨੀਆ ਪਾਵਾਂਗੇ। ਬਹੁਤ ਹੀ ਜ਼ਿਆਦਾ ਵਧੀਆ ਲੱਗ ਰਹੀ ਹੈ ਜੀ ਆਪਣੀ ਸਬਜ਼ੀ ਬਣ ਕੇ। ਇਸ ਨੂੰ ਤੁਸੀਂ ਰੋਟੀ ਪਰਾਠਿਆਂ ਨਾਲ ਨਾਲ ਜੀ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ, ਜੋ ਤੁਹਾਡੀ ਪਸੰਦ ਹੈ, ਕਿਉਂਕਿ ਇਹ ਬਿਲਕੁਲ ਆਲੂ ਦੀ ਸੁੱਕੀ ਸਬਜ਼ੀ ਦੀ ਤਰ੍ਹਾਂ ਬਣ ਕੇ ਇਹ ਤਿਆਰ ਹੋਈ ਆ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ, ਇਸ ਦੀ ਪਲੇਟਿੰਗ ਕਰਾਂਗੇ। ਦੇਖੋ ਜੀ, ਦੇਖਣ ਤੋਂ ਪਤਾ ਲੱਗ ਰਿਹਾ ਕਿ ਕਿੰਨੀ ਜ਼ਿਆਦਾ ਵਧੀਆ ਆਪਣੀ ਇਹ ਸਬਜ਼ੀ ਬਣ ਕੇ ਤਿਆਰ ਹੋਈ ਆ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਜੀ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦਿਆ ਕਰੋ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਜਾਇਆ ਕਰੇ ਜੀ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.